ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਲਕੱਤੇ ਦੇ ਵਿੱਚ ਜਿਹੜੀ ਹਸਪੀਟਲ ਦੇ ਵਿੱਚ ਘਟਨਾ ਵਾਪਰੀ ਸੀ, ਇੱਕ ਲੇਡੀਜ਼ ਡਾਕਟਰ ਦੇ ਨਾਲ ਉਹਦਾ ਬਲਾਤਕਾਰ ਕੀਤਾ ਗਿਆ, ਉਹਦਾ ਕਤਲ ਕੀਤਾ ਗਿਆ, ਮੌਤ ਦੇ ਘਾਟ ਉਤਾਰਿਆ ਗਿਆ। ਉਹਦੇ ਤੇ ਮੈਂ ਅੱਜ ਗੱਲਬਾਤ ਕਰਨੀ ਹੈ। ਵੈਸੇ 8 ਅਗਸਤ ਦੀ ਇਹ ਘਟਨਾ ਹੈਗੀ ਆ, ਤਕਰੀਬਨ ਹਫ਼ਤੇ ਤੋਂ ਉੱਪਰ ਉਹ ਘਟਨਾ ਨੂੰ ਟਾਈਮ ਹੋ ਗਿਆ। ਤੇ ਜਿਹੜਾ ਮੁੱਖ ਦੋਸ਼ੀ ਹੈ ਸੰਜੇ ਰੋਏ, ਉਹ ਪੁਲਿਸ ਨੇ ਅਰੈਸਟ ਕੀਤਾ ਤੇ ਜਿਹੜੇ ਨਾਲ ਉਹਦੇ ਸੀ ਉਹ ਵੀ ਸਾਰੇ ਅਰੈਸਟ ਕੀਤੇ ਆ। ਮੈਂ ਇੱਕ ਹਫ਼ਤਾ ਵੇਟ ਤਾਂ ਕੀਤੀ ਹੈ, ਮੈਂ ਦੇਖਣਾ ਚਾਹੁੰਦਾ ਸੀ ਕਿ ਮੀਡੀਆ ਕਿੰਨਾ ਕੁ ਸੱਚ ਬੋਲਦਾ, ਕਿੰਨਾ ਕੁ ਕੁਫਰ ਤੋਲਦਾ। ਬਹੁਤੇ ਲੋਕਾਂ ਨੇ ਕੈਂਡਲ ਮਾਰਚ ਵੀ ਕੀਤਾ, ਰੋਸ਼ ਪ੍ਰਗਟ ਕੀਤਾ, ਬਹੁਤ ਕੁਝ ਹੋਇਆ ਮਾਰਤਾ। ਅਸਲ ਦੋਸ਼ੀ ਕੌਣ ਨੇ? ਉਹ ਦਰਿੰਦੇ ਜਿਹੜੇ ਹੈ ਕੀ ਭਾਰਤ ਵਿੱਚੋਂ ਖਤਮ ਹੋ ਜਾਣਗੇ? ਜਾਂ ਜੇ ਅੱਜ ਇੱਕ ਬੇਟੀ ਦੇ ਨਾਲ ਬਲਾਤਕਾਰ ਹੋਇਆ, ਮੁੜ ਕੇ ਇਹ ਬਲਾਤਕਾਰ ਬੰਦ ਹੋ ਜਾਣਗੇ? ਬੜਾ ਦੁੱਖ ਹੈ। ਪਰ ਮੈਂ ਜਿਹੜੀ ਗੱਲ ਕਰਨੀ ਹੈ ਅੱਜ ਨਾ, ਥੋੜ੍ਹਾ ਜਿਹਾ ਜਿਗਰੇ ਦੇ ਨਾਲ ਸੁਣਿਓ। ਜੇ ਤੁਸੀਂ ਸਾਡੀ ਸਰਕਾਰ ਦੇ ਵਿੱਚ ਮੰਤਰੀਆਂ ਦੇ, MP ਜਾਂ MLAਆਂ ਦੇ ਤੁਸੀਂ ਅੰਕੜੇ ਵੇਖਣੇ ਨੇ, ਜਿਨ੍ਹਾਂ ਨੇ ਇਹੋ ਜਿਹੇ ਜ਼ੁਲਮਾਂ 'ਤੇ ਰੋਕ ਲਾਉਣੀ ਹੁੰਦੀ ਹੈ, ਜਿਨ੍ਹਾਂ ਨੇ ਇਹ ਜ਼ੁਲਮ ਮਿਟਾਉਣੇ ਹੁੰਦੇ ਨੇ, ਖਤਮ ਕਰਨੇ ਹੁੰਦੇ ਨੇ, ਜਿਨ੍ਹਾਂ ਦੇ ਹੱਥ ਵਿੱਚ ਪਾਵਰ ਹੁੰਦੀ ਹੈ, ਉਹਨਾਂ ਦੀ ਕਰਤੂਤ ਕੀ ਹੈ? ਅੰਕੜੇ ਤਾਂ ਕਹਿੰਦੇ ਨੇ ਕਿ 150 ਉਹ MLA MP ਨੇ ਜਿਨ੍ਹਾਂ ਤੇ ਅਪਰਾਧਿਕ ਮਾਮਲੇ ਦਰਜ ਨੇ, ਜਿਨ੍ਹਾਂ ਵਿੱਚੋਂ 20 ਕੁ ਉਹ ਨੇ ਜਿਨ੍ਹਾਂ ਤੇ ਬਲਾਤਕਾਰ ਦੇ ਤੇ ਰੇਪ ਦੇ ਪਰਚੇ ਹੋਏ ਹੋਏ ਨੇ। ਤੁਸੀਂ ਹੁਣ ਅੰਦਾਜ਼ਾ ਲਾਓ ਵੀ ਜੇ ਸਰਕਾਰ ਦੇ ਵਿੱਚ ਮੌਜੂਦਾ ਉਹ MLA ਤੇ MP ਨੇ ਤੇ ਇਹੋ ਜਿਹੇ ਜ਼ੁਲਮ ਜਿਹੜੇ ਬਲਾਤਕਾਰ ਦੇ ਕੇਸ ਨੇ ਉਹ ਰੋਕਣੇ ਕਿਹਨੇ ਆ? ਮੈਂ ਇੱਕ ਬੇਨਤੀ ਕਰਨੀ ਹੈ ਹੱਥ ਬੰਨ੍ਹ ਕੇ, ਸੋਸ਼ਲ ਮੀਡੀਆ ਬਹੁਤ ਵੱਡਾ ਪਲੇਟਫਾਰਮ ਹੈ। ਕਿਤੇ ਉਹ ਕੁੜੀ ਦਾ ਜ਼ਿਕਰ ਕਰਦੇ ਨੇ, ਕਿਤੇ ਉਹ ਦਰਿੰਦੇ ਦਾ ਜ਼ਿਕਰ ਕਰਦੇ ਨੇ। ਇਹ ਸਟੋਰੀਆਂ ਬਣਾ ਬਣਾ ਕੇ, ਟਵਿਸਟ ਪਾ ਪਾ ਕੇ ਵੀ ਕਿੱਦਾਂ ਸਾਡਾ ਚੈਨਲ ਵੱਡਾ ਹੋਵੇ, ਇਹ ਹਰਾਮਖੋਰ ਇਹੋ ਜਿਹੀਆਂ ਗੱਲਾਂ ਤਾਂ ਕਰਦੇ ਆ। ਪਰ ਜਿਹੜੇ ਸਰਕਾਰ ਨੂੰ ਚਲਾਉਣ ਵਾਲੇ ਅਪਰਾਧੀ MP ਜਾਂ MLA ਹਲੇ ਮੌਜੂਦ ਬੈਠੇ ਆ, ਉਹਨਾਂ ਦੀ ਗੱਲ ਨਹੀਂ ਕਰਦੇ। ਅੰਕੜੇ ਤਾਂ ਇੰਨੇ ਕੁ ਨੇ ਕਿ 150 ਤੋਂ ਉੱਪਰ ਨੇ, ਜਿਹਦੇ ਵਿੱਚ ਮੰਤਰੀ ਤੇ MLA ਆਉਂਦੇ ਆ, ਜਿਨ੍ਹਾਂ ਤੇ ਬਲਾਤਕਾਰ ਦੇ ਤੇ ਰੇਪ ਦੇ ਪਰਚੇ ਦਰਜ ਨੇ।
50 ਹੋਰ ਵੀ ਹੈਗੇ ਆ। ਜੇ ਕੋਈ ਮੰਤਰੀ, ਕੋਈ MLA ਮੇਰੀ ਵੀਡੀਓ ਸੁਣ ਲਵੇ, ਪਤਾ ਇਹਨਾਂ ਨੂੰ ਹੈਗਾ ਵੀ ਸਾਡੇ ਵਿੱਚ ਇਹ ਘਾਟਾਂ ਨੇ। ਹੁਣ ਜਿਹੜੇ MLA ਨੇ ਬਲਾਤਕਾਰ ਕੀਤਾ ਹੋਵੇ, ਜਿਹਤੇ ਰੇਪ ਦਾ ਪਰਚਾ ਹੋਵੇ, ਉਹ ਬੰਦਾ ਖੁੱਲ੍ਹ ਕੇ ਸਾਹਮਣੇ ਕਿਉਂ ਸਟੇਟਮੈਂਟ ਦੇਊਗਾ ਬਈ? ਉਹ ਕਿਉਂ ਕਹੂਗਾ ਵੀ ਮਾੜਾ ਹੋਇਆ? ਬਸ ਗੱਡੀ 'ਚ ਬੈਠੇ ਹੁੰਦੇ ਨੇ, ਮੀਡੀਆ ਵਾਲੇ ਮੂਹਰੇ ਮਾਈਕ ਕਰ ਦੇਣਗੇ ਜੀ, ਕੋਲਕਾਤੇ ਜੀ ਇਹ ਘਟਨਾ ਵਾਪਰੀ ਹੈ, ਬਲਾਤਕਾਰ ਹੋਇਆ, ਕੀ ਕਹਿਣਾ ਚਾਹੁੰਦੇ ਹੋ? ਮੰਦਭਾਗਾ ਜੀ। ਇਹ ਤੋਂ ਬਾਅਦ ਗੱਲ ਬੋਲਣੀ ਨਹੀਂ। ਤੇ ਮੀਡੀਆ ਵਾਲੇ ਇੰਨੇ ਹਰਾਮਖੋਰ ਹੋਏ ਨੇ, ਇਹ ਬਿਲਕੁਲ ਪਰਦਾਫਾਸ਼ ਨਹੀਂ ਕਰਨਗੇ ਵੀ ਜਿਹੜੇ ਸਰਕਾਰ ਚਲਾਉਣ ਵਾਲੇ ਨੇ, ਜਦੋਂ ਉਹਨਾਂ ਤੇ ਅਪਰਾਧਿਕ ਮਾਮਲੇ ਦਰਜ ਨੇ, ਰੇਪ ਕੇਸ, ਬਲਾਤਕਾਰ ਉਹਨਾਂ ਤੇ ਹੈਗੇ ਆ, ਤੇ ਕੰਟਰੋਲ ਕਿਹਨੇ ਕਰਨਾ? ਇਹ ਜ਼ੁਲਮ ਨੂੰ ਠੱਲ ਕਿਹਨੇ ਪਾਉਣੀ ਹੈ? ਇਹ ਬਹੁਤ ਵੱਡਾ ਕੌੜਾ ਸੱਚ ਹੈ। ਜਿਹੜੇ ਦੋਸ਼ੀ ਫੜੇ ਨੇ, ਮੈਂ ਵੀ ਕਹਿ ਦਿੰਦਾ ਉਹਨਾਂ ਨੂੰ ਫਾਂਸੀ ਹੋਵੇ, ਜੇ ਰਸਤੇ ਵਿੱਚ ਖੜਾ ਕੇ ਤੇਲ ਪਾ ਕੇ ਅੱਗ ਲਾ ਦੇ, ਮੈਂ ਵੀ ਕਹਿ ਦਿੰਦਾ। ਇਹ ਕਹਿਣਾ ਬੜਾ ਸੌਖਾ ਹੈ, ਪਰ ਜਿਨ੍ਹਾਂ ਨੇ ਕਾਨੂੰਨ ਦਾ ਸ਼ਿਕੰਜਾ ਕੱਸਣਾ, ਜਦੋਂ ਉਹੀ ਬਲਾਤਕਾਰੀ ਨੇ, ਉਹਨਾਂ ਤੇ ਹੀ ਰੇਪ ਕੇਸ ਨੇ, ਤੇ ਕਿਹਨੇ ਕੰਟਰੋਲ ਕਰਨਾ ਬਈ? ਮੰਦਭਾਗੀ ਘਟਨਾ। ਅਸੀਂ ਜਿਹੜੀਆਂ ਸਰਕਾਰਾਂ ਚੁਣਦੇ ਹਾਂ, ਹਸਪੀਟਲ ਦੇ ਜਾ ਕੇ ਵਿੱਚ ਭੰਨ ਤੋੜ ਕਰੋ, ਡਾਕਟਰਾਂ ਨੂੰ ਕੁੱਟੋ ਮਾਰੋ, ਰੋਡ ਜਾਮ ਕਰ ਲਓ, ਕੋਈ ਮਤਲਬ ਨਹੀਂ। ਜਿਹੜੇ ਹਰਾਮਖੋਰ ਉੱਥੋਂ ਦੇ ਮੰਤਰੀ ਨੇ, MLA ਨੇ, MP ਨੇ, ਉਹਨਾਂ ਦੇ ਘਰ ਦੀ ਤੋੜ ਫਾੜ ਕੀਤੀ ਕਿਸੇ ਨੇ? ਮੀਡੀਆ ਨੇ ਦੱਸਿਆ? ਮੀਡੀਆ ਬਿਲਕੁਲ ਇੱਕ ਪਾਸੜ ਹੋ ਕੇ ਚੱਲਦਾ, ਜਿਹੜੀ ਖਬਰ ਪਹਿਲਾਂ ਚੱਲ ਜੇ ਉਹਦੇ ਪਿੱਛੇ ਹੱਥ ਧੋ ਕੇ ਪੈ ਜਾਣਗੇ। ਜਿਵੇਂ ਹੱਡਾ ਰੋੜੀ ਦੇ ਕੁੱਤੇ ਮਾਸ ਨੂੰ ਦੇਖ ਕੇ ਭੌਂਕਦੇ ਵੀ ਹੁੰਦੇ ਨੇ ਤੇ ਪਿੱਛੇ ਵੀ ਲੱਗਦੇ ਹੁੰਦੇ ਆ, ਤੇ ਉੱਦਾਂ ਮੀਡੀਆ ਦਾ ਕੰਮ ਹੈ, ਇੱਕ ਖਬਰ ਚੱਕੀ ਬਸ ਉਹਦੀਆਂ ਵੱਖੀਆਂ ਉਧੇੜ ਦਿਓ। ਬਲਾਤਕਾਰ ਹੋਇਆ ਜੀ ਇੱਕ ਡਾਕਟਰ ਕੁੜੀ ਦੇ ਨਾਲ, ਸਾਡੇ ਘਰਾਂ ਵਿੱਚ ਕੁੜੀਆਂ ਫੇਰ ਨਹੀਂ। ਜੇ ਘਟਨਾ ਸਾਡੇ ਘਰ ਵਿੱਚ ਕਿਤੇ ਵਾਪਰੇ ਜਿਹੜੇ ਅਸੀਂ ਬੋਲ ਰਹੇ ਹਾਂ, ਤੇ ਫਿਰ ਅਸੀਂ ਕੀ ਕਰਾਂਗੇ? ਕਿਉਂ ਨਹੀਂ ਜ਼ਬਾਨ ਖੋਲ੍ਹਦੇ ਵੀ ਸਾਡੀ ਸਰਕਾਰ ਦੇ ਵਿੱਚ, ਭਾਵੇਂ ਪੰਜਾਬ ਦੀ ਹੈ, ਭਾਵੇਂ ਸੈਂਟਰ ਦੀ ਹੈ, ਭਾਵੇਂ ਕਿਸੇ ਵੀ ਸੂਬੇ ਦੀ ਹੈ, ਉਹਦੇ ਵਿੱਚ ਜਿਹੜੇ ਮੰਤਰੀ ਨੇ, MP ਨੇ, ਉਹ ਦਾਗੀ ਨੇ, ਉਹ ਬਲਾਤਕਾਰੀ ਨੇ, ਕਈਆਂ ਤੇ ਪਰਚੇ ਪਏ ਹੋਏ ਨੇ, ਅਦਾਲਤਾਂ ਵਿੱਚ ਕੇਸ ਚੱਲਦੇ ਨੇ, ਉਹਨਾਂ ਬਾਰੇ ਬੋਲੋ ਤਾਂ ਕਿਤੇ ਇਹੋ ਜਿਹੇ ਜ਼ੁਲਮਾਂ ਨੂੰ ਠੱਲ ਪੈ ਸਕਦੀ ਹੈ। ਜੇ ਅਸੀਂ ਇੱਕ ਪਾਸੜ ਹੋ ਕੇ ਗੱਲ ਕਰਨੀ ਹੈ, ਟਵਿਸਟ ਪਾ ਪਾ ਕੇ ਉਹ ਕੁੜੀ ਦੀਆਂ ਫੋਟੋਆਂ ਵਾਇਰਲ ਕਰਦੇ ਨੇ, ਸਟੋਰੀ ਬਣਾ ਬਣਾ ਕੇ ਜੇ ਪਿਕਚਰ ਬਣਾਉਣੀ ਹੁੰਦੀ ਹੈ, ਫਿਲਮ ਦਿਖਾਉਣੀ ਹੁੰਦੀ ਹੈ, ਇੱਦਾਂ ਗੱਲਾਂ ਕਰਦੇ ਆ।
ਇਹ ਬੇਨਤੀ ਹੈ ਸਮੁੱਚੇ ਭਾਰਤ ਵਾਸੀਆਂ ਨੂੰ, ਜਿਹੜੇ ਸਰਕਾਰ ਵਿੱਚ MP ਨੇ, MLA ਨੇ, ਮੰਤਰੀ ਨੇ, ਜੇ ਤੁਹਾਨੂੰ ਪਤਾ ਹੈਗਾ ਵੀ ਇਹ ਬਲਾਤਕਾਰੀ ਹੈ, ਇਹ 'ਤੇ ਪਰਚਾ ਦਰਜ ਹੈ, ਅਪਰਾਧਿਕ ਮਾਮਲਾ ਦਰਜ ਹੈ, ਤੇ ਕਿਉਂ ਨਹੀਂ ਬੋਲਦੇ ਅਸੀਂ? ਇਹ ਮੀਡੀਆ ਦਾ ਫਰਜ਼ ਨਹੀਂ ਹੈਗਾ? ਨਾ ਰੱਖਣਗੇ ਸਾਡਾ ਚੈਨਲ ਸੱਚ ਦੀ ਆਵਾਜ਼ ਹੈ ਜੀ, ਆਜ਼ਾਦ ਪੰਜਾਬ ਹੈ ਜੀ, ਆਜ਼ਾਦ ਹਰਿਆਣਾ ਜੀ, ਕੀ ਕਰੋਗੇ? ਜ਼ਬਾਨ ਤੋਂ ਸੱਚ ਤਾਂ ਨਿਕਲਦਾ ਨਹੀਂ, ਸਾਨੂੰ ਡਰ ਲੱਗਦਾ। ਇਹ ਬੇਨਤੀ ਪ੍ਰਵਾਨ ਕਰਿਓ। ਦੁੱਖ ਹੈ, ਮੈਂ ਇੱਕ ਹਫ਼ਤਾ ਵੇਟ ਤਾਂ ਕੀਤੀ, ਮੈਂ ਕਿਹਾ ਕੋਈ ਮੀਡੀਆ ਵਾਲਾ ਮੂੰਹ ਖੋਲ੍ਹੇ, ਕਵੇ ਵੀ ਸਾਡੀ ਸਰਕਾਰ ਦੇ ਵਿੱਚ ਆ ਪੰਜਾਬ ਦੇ ਹੋਣਗੇ 15-20 ਤਾਂ ਜਿਨ੍ਹਾਂ ਦੇ ਬਲਾਤਕਾਰ ਦੇ ਪਰਚੇ ਦਰਜ ਨੇ, ਜਿਨ੍ਹਾਂ ਨੇ ਤਿੰਨ ਤਿੰਨ ਵਿਆਹ ਕਰਾਏ ਹੋਏ ਨੇ, ਸ਼ਰੇਆਮ ਕਰਤੂਤਾਂ ਸਾਹਮਣੇ ਆਈਆਂ ਹੋਈਆਂ। ਬੋਲੋ ਜੇ ਚਾਹੁੰਦੇ ਹੋ ਕਿ ਅੱਜ ਤੋਂ ਬਾਅਦ ਕਿਸੇ ਦੀ ਧੀ ਭੈਣ ਦੇ ਨਾਲ ਕੋਈ ਇਹੋ ਜਿਹੀ ਦਰਿੰਦਗੀ ਨਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।